Audio Jungle.
News channel zero ਚਾਰ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਪੈਨਸ਼ਨ ਯੂਨੀਅਨ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਵਿੱਤ ਮੰਤਰੀ ਚੀਮਾ ਜੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ ਅਤੇ ਗੱਲਬਾਤ ਕਰਦੇ ਹਾਂ ਅਹੁਦੇਦਾਰਾਂ ਦੇ ਨਾਲ।
ਆ ਜੋ ਕਿ ਸਾਡੇ ਸਿਹਤ ਮਹਿਕਮੇ ਤੋਂ ਸਾਥੀ ਆਏ ਅੱਠ ਦਸ ਜਾਣੇ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ, ਸਾਡੇ ਨਾਲ ਆਏ ਆ। ਤੇ ਔਰ ਅਸੀਂ ਆਉਣ ਵਾਲੇ ਵੀ ਜਿਹੜੇ ਐਕਸ ਲੀਡਰਸ਼ਿਪ ਆਉਣ, ਮੁਲਾਜ਼ਮ ਸਾਥੀ ਅਤੇ ਪੈਨਸ਼ਨ ਦੀ ਲੀਡਰਸ਼ਿਪ ਆਉਣ, ਸਾਰਿਆਂ ਦਾ ਆਇਆਂ ਦਾ ਸਭ ਦਾ ਧੰਨਵਾਦ। ਆਪਾਂ ਅੱਜ ਪੰਜਾਬ ਸਰਕਾਰ ਦੀ ਜੋ ਬਦਲਾਅ ਵਾਲੀ ਸਰਕਾਰ ਆਈ ਸੀ ਝੂਠ ਦੇ ਨਾਂ ਤੇ, ਕਿਉਂਕਿ ਝੂਠ ਦਾ ਪਤਾ ਲੱਗ ਗਿਆ ਹੁਣ ਵੀ ਸਾਰੇ ਇਹਨਾਂ ਨੇ ਝੂਠ ਮਾਰੇ ਪਹਿਲਾਂ ਕਿ ਸਾਨੂੰ ਵੋਟਾਂ ਪਾਓ ਤੇ ਅਸੀਂ ਆਹ ਕਰ ਦਿਆਂਗੇ ਅਸੀਂ।
ਵੀ ਜਿਵੇਂ ਅਸੀਂ ਮੀਟਿੰਗ ਨੂੰ ਮਰੇ ਜਾਂਦੇ ਹੋਈਏ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਮਹਿੰਗਾਈ ਭੱਤਾ ਜਿਹੜਾ ਮੁੱਦਾ ਵੱਡਾ, ਉਹ ਲਛਮਣ ਸਿੰਘ ਗਿੱਲ ਵੇਲੇ ਤੋਂ ਸੱਠ ਵਰਿਆਂ ਤੋਂ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਸੈਂਟਰ ਨਾਲ ਲਿੰਕ ਹੋਇਆ ਹੋਇਆ ਸੀ। ਉਹਦੇ ਸਾਨੂੰ ਜੇ ਭਗਵੰਤ ਮਾਨ ਨੂੰ ਮੀਟਿੰਗ ਦੀ ਲੋੜ ਨਹੀਂ, ਉਹਦੇ ਕੋਲ ਟਾਈਮ ਨਹੀਂ, ਤੇ ਸਾਡੀ ਲੀਡਰਸ਼ਿਪ ਨੂੰ ਵੀ ਲੋੜ ਨਹੀਂ ਮੀਟਿੰਗ ਦੀ। ਉਹਨੂੰ ਪਤਾ ਹੈ ਵੀ ਕੀ ਦੇਣਾ, ਮੁਲਾਜ਼ਮ ਕੀ ਮੰਗਦੇ ਆ। ਮਹਿੰਗਾਈ ਭੱਤੇ ਦੀਆਂ ਚਾਰ ਕਿਸ਼ਤਾਂ ਬਕਾਇਆ ਖੜੀਆਂ, ਪੰਜਵੀਂ ਉੱਤੇ ਫੇਰ ਆ ਗਈ ਪਹਿਲੀ ਜੁਲਾਈ ਤੋਂ। ਸਾਡਾ ਮਹਿੰਗਾਈ ਭੱਤੇ ਦਾ ਬਕਾਇਆ ਦੇਵੇ, ਕਿਸ਼ਤਾਂ ਪੂਰੀਆਂ ਕਰੇ। ਅੱਜ ਹਰਿਆਣੇ ਦਾ ਮੁਲਾਜ਼ਮ, ਯੂਟੀ ਚੰਡੀਗੜ੍ਹ ਦਾ ਮੁਲਾਜ਼ਮ, ਦੇਸ਼ ਭਰ ਦਾ ਮੁਲਾਜ਼ਮ ਸਾਡੇ ਪੰਜਾਬ ਦੇ ਮੁਲਾਜ਼ਮਾਂ ਤੋਂ ਵੱਧ ਲੈ ਰਿਹਾ। ਇੱਕ ਇੱਕ ਪੈਨਸ਼ਨਰ ਦਾ ਪੰਜ ਤੋਂ ਸੱਤ ਹਜ਼ਾਰ ਰੁਪਈਆ ਤੇ ਮੁਲਾਜ਼ਮਾਂ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਹਰ ਮਹੀਨੇ ਘਾਟਾ ਪੰਜਾਬ ਦੇ ਮੁਲਾਜ਼ਮਾਂ ਦਾ। ਇਹ ਪੰਜਾਬ ਦੇ ਮੁਲਾਜ਼ਮਾਂ ਦਾ ਹਾਲ ਕਰਤਾ। ਫਿਰ ਇਹਨਾਂ ਨੇ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕੋਈ ਪੱਕਾ ਨਹੀਂ ਕੀਤਾ। ਉਹ ਰੁਲਦੇ ਫਿਰਦੇ ਮੁਲਾਜ਼ਮ ਵੀਹ ਵੀਹ ਸਾਲਾਂ ਦੇ, ਆਊਟਸੋਰਸ ਦੇ ਠੇਕੇ ਤੇ ਰੁਲਦੇ ਫਿਰਦੇ ਆ। ਫਿਰ ਵਾਅਦਾ ਕੀਤਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੀ ਇੱਕ ਇੱਕ ਚਾਰ ਤੋਂ ਬੀਜੇਪੀ ਦੀ ਵਾਜਪਾਈ ਸਰਕਾਰ ਨੇ ਖੋਹੀ ਸੀ। ਇਹਨੇ ਵਾਅਦਾ ਕੀਤਾ ਸੀਗਾ, ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਐਲਾਨ ਕੀਤਾ ਸੀ ਭਗਵੰਤ ਮਾਨ ਨੇ ਵੀ ਮੁਲਾਜ਼ਮਾਂ ਨੂੰ ਖੁਸ਼ਖਬਰੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਹਾਂ। ਅੱਜ ਤੱਕ ਨਹੀਂ ਹੋਈ, ਉਵੇਂ ਹੀ ਖੜਾ ਕੰਮ। ਸੋ ਇਸ ਤਰ੍ਹਾਂ ਦੇ ਨਿਰੇ ਮਸਲੇ ਆ। ਸਰਕਾਰ ਵਾਰ-ਵਾਰ ਝੂਠ ਬੋਲਦੀ ਹੈ, ਮੁੱਕਰਦੀ ਹੈ। ਅਸੀਂ ਸਮਝਦੇ ਹਾਂ ਵੀ ਇਹ ਸਰਕਾਰ ਜਿਹੜੀ ਹੈ ਚੁਟਕਲੇ ਸੁਣਾਉਣ ਵਾਲੀ ਸਰਕਾਰ ਹੈ, ਇਸ ਤਰ੍ਹਾਂ ਰਾਜ ਪ੍ਰਬੰਧ ਨਹੀਂ ਚੱਲਦਾ। ਜਿਹੜੇ ਇਹਨਾਂ ਦੀ ਹਾਈ ਕਮਾਂਡ ਦਿੱਲੀ ਬੈਠੀ ਹੈ, ਜਿਹੜੀ ਇਹਨਾਂ ਨੂੰ ਚਲਾਉਂਦੀ ਹੈ, ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੂੰ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਕੱਢ ਕੇ ਆਪਦੀ ਪਾਰਟੀ ਨੂੰ ਬਣਾਉਣ ਫਿਰਦਾ, ਆਲ ਇੰਡੀਆ ਦੀ ਪਾਰਟੀ ਉਹ ਨਹੀਂ ਬਣਨੀ, ਤੇਰਾ ਸੁਪਨਾ ਪੂਰਾ ਨਹੀਂ ਹੋਣਾ। ਦਿੱਲੀ ਵਾਲਿਆਂ ਨੇ ਬੋਰੀਆ ਬਿਸਤਰਾ ਗੋਲ ਕਰਤਾ, ਪੰਜਾਬ ਦੇ ਸਿਰ ਤੇ ਆ ਕੇ ਬਹਿ ਗਏ। ਸੋ ਇਹ ਸਾਰਾ ਕੁਝ ਨਹੀਂ ਚੱਲਣਾ। ਮੁਲਾਜ਼ਮ ਵਰਗ ਪੰਜਾਬ ਦਾ ਪੜ੍ਹਿਆ ਲਿਖਿਆ ਬੁੱਧੀਜੀਵੀ ਵਰਗ ਹੈ, ਉਹ ਸਾਰਾ ਸਮਝਦਾ। ਡੇਢ ਸਾਲ ਬਾਅਦ ਹਿਸਾਬ ਕਿਤਾਬ ਕਰਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਵੱਲੋਂ ਤੇ ਕੈਬਨਿਟ ਸਬ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਵੱਲੋਂ ਵਾਰ-ਵਾਰ ਫਰੰਟ ਦੀ ਸੂਬਾਈ ਲੀਡਰਸ਼ਿਪ ਨੂੰ ਮੀਟਿੰਗਾਂ ਦਾ ਸਮਾਂ ਦੇ ਕੇ ਐਨ ਮੌਕੇ 'ਤੇ ਆ ਕੇ ਜਿਹੜੀਆਂ ਮੀਟਿੰਗਾਂ ਮੁਲਤਵੀ ਕਰਨ ਦੀ ਪ੍ਰਕਿਰਿਆ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ, ਉਸ ਗੱਲ ਦੇ ਖਿਲਾਫ ਫਰੰਟ ਦੇ ਵੱਲੋਂ ਉਲੀਕੇ ਗਏ ਪ੍ਰੋਗਰਾਮ ਅਨੁਸਾਰ ਪੰਜ ਅਗਸਤ ਤੋਂ ਲੈ ਕੇ ਬਾਰਾਂ ਅਗਸਤ ਤੱਕ ਪੰਜਾਬ ਦੇ ਵੱਖ-ਵੱਖ ਬਲਾਕਾਂ, ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਪੁਤਲੇ ਫੂਕੇ ਜਾਣੇ ਆ। ਅੱਜ ਅਸੀਂ ਇੱਥੇ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਮਿੰਨੀ ਸਕੱਤਰੇ ਦੇ ਕੋਲ ਜਿਹੜੀ ਭਗਵੰਤ ਮਾਨ ਦੇ ਖਿਲਾਫ, ਸਰਕਾਰ ਦੇ ਖਿਲਾਫ ਰੈਲੀ ਕੀਤੀ ਹੈ ਤੇ ਨਾਲ ਹੁਣ ਥੋੜ੍ਹੀ ਦੇਰ ਬਾਅਦ ਅਸੀਂ ਵਿੱਤ ਮੰਤਰੀ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਣਾ ਹੈ। ਸਾਡਾ ਦੋਸ਼ ਹੈ ਕਿ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਨਾਲ ਜਿਹੜੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਸਰਕਾਰ ਉਹਨਾਂ ਵਾਅਦਿਆਂ ਨੂੰ ਪੂਰਿਆਂ ਕਰਨ ਲਈ ਰੱਤੀ ਭਰ ਵੀ ਸੰਜੀਦਾ ਨਹੀਂ ਹੈ। ਕੱਚੇ ਕਰਮਚਾਰੀਆਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਸਕੀਮ ਵਰਕਰਾਂ ਦੀਆਂ ਉਜਰਤਾਂ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ, ਪੈਨਸ਼ਨਾਂ ਲਈ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਨਹੀਂ ਲਾਗੂ ਕੀਤਾ ਜਾ ਰਿਹਾ, ਮੁਲਾਜ਼ਮਾਂ ਤੇ ਪੈਨਸ਼ਨ ਦਾ ਸਾਢੇ ਪੰਜਾਂ ਸਾਲਾਂ ਦਾ ਜਿਹੜਾ ਬਕਾਇਆ ਸੀਗਾ ਸੀ ਸੋਧੇ ਤਨਖਾਹ ਸਕੇਲਾਂ ਦਾ, ਉਹ ਲੀਰੋ ਲੀਰ ਕਰਤਾ। ਸਾਡਾ ਕੇਂਦਰੀ ਪੈਟਰਨ ਦੇ ਨਾਲ ਡੀ ਏ ਉੱਨੀ ਸੌ ਸਤਾਹਠ ਵੇਲੇ ਦਾ ਲਿੰਕ ਸੀ, ਸਾਡੀਆਂ ਡੀ ਏ ਦੀਆਂ ਚਾਰ ਕਿਸ਼ਤਾਂ ਸਰਕਾਰ ਵੱਲ ਬਾਕੀ ਹੈ। ਪੁਰਾਣੀ ਪੈਨਸ਼ਨ ਸਕੀਮ ਸਰਕਾਰ ਨੇ ਬਹਾਲ ਨਹੀਂ ਕੀਤੀ ਤੇ ਸਭ ਤੋਂ ਜਿਹੜੀ ਅਫਸੋਸਨਾਕ ਗੱਲ ਹੈ ਕਿ ਸਰਕਾਰ ਗੱਲਬਾਤ ਦੀ ਟੇਬਲ ਤੇ ਬਹਿਣ ਤੋਂ ਗੁਰੇਜ਼ ਕਰ ਰਹੀ ਹੈ। ਤਾਂ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਅੱਜ ਦੇ ਇਸ ਸੈਕਸ਼ਨ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਗੱਲਬਾਤ ਦੀ ਟੇਬਲ ਤੇ ਆ ਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਨਾਲ, ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨਾਲ ਤੁਹਾਨੂੰ ਇਹ ਰਾਹ ਢੰਗ ਤਰੀਕੇ ਬੰਦ ਕਰਕੇ ਗੱਲਬਾਤ ਦੀ ਟੇਬਲ ਤੇ ਆਉਣਾ ਪਏਗਾ ਤੇ ਨਹੀਂ ਐਸਾ ਨਾ ਹੋਵੇ ਕਿ ਸਤਾਈ ਦੇ ਵਿੱਚ ਤੁਹਾਡਾ ਜਿਹੜਾ ਅੰਕੜਾ ਹੈ, ਇਹ ਪੰਜਾਬ ਦੇ ਲੋਕ, ਪੰਜਾਬ ਦੇ ਲੱਖਾਂ ਮੁਲਾਜ਼ਮ, ਪੰਜਾਬ ਦੇ ਲੱਖਾਂ ਪੈਨਸ਼ਨਰ ਤੁਹਾਡਾ ਇਹ ਭਾਂਡਾ ਮੂਧਾ ਕਰ ਦੇਣਗੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹਾਲ ਦਿੱਲੀ ਦੇ ਲੋਕਾਂ ਨੇ ਕੀਤਾ, ਇਦੋਂ ਵੀ ਬੁਰਾ ਹਾਲ ਪੰਜਾਬ ਦੇ ਲੋਕ ਤੇ ਮੁਲਾਜ਼ਮ ਕਰਨਗੇ। ਤੇ ਇਸ ਕਰਕੇ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅਜੇ ਵੀ ਸਮਾਂ ਹੈ, ਪਰ ਜੇ ਤੁਸੀਂ ਸਮਾਂ ਇਹ ਖੰਝਾ ਲਿਆ ਤਾਂ ਸਤਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ।
ਥੋੜੇ ਸਲੋ ਜੀ।
ਲੋਕ ਮੁਲਾਜ਼ਮ ਕਿਸਾਨਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮੰਗਾਂ
ਘੁਮਾ ਲਓ, ਘੁਮਾ ਲਓ, ਘੁਮਾ।
ਕੋਈ ਵੀ ਸਾਥੀ ਜਿਹੜਾ ਪ੍ਰੈਸ ਵਾਲਾ ਤੇ ਇੰਟੈਲੀਜੈਂਸ ਵਾਲੇ, ਉਹਨਾਂ ਦੀ ਮਜਬੂਰੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਭੰਡਾਂ ਦੀ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਕਰੋ ਸਿਆਪਾ ਹਾਏ ਹਾਏ,
ਦੱਬ ਕੇ ਪਿੱਟੋ ਹਾਏ ਹਾਏ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦਾ ਯਾਰ ਭਗਵੰਤ ਮਾਨ ਮੁਰਦਾਬਾਦ। ਕੇਜਰੀਵਾਲ ਨੂੰ ਪੰਜਾਬ ਵਿੱਚੋਂ ਦਫਾ ਕਰੋ, ਸ਼ਰਾਬ ਘੁਟਾਲਿਆਂ ਨੂੰ ਪੰਜਾਬ ਵਿੱਚੋਂ ਦਫਾ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਮੁਲਾਜ਼ਮਾਂ ਤੇ ਪੈਨਸ਼ਨ ਦਾ ਬਕਾਇਆ ਜਾਰੀ ਕਰੋ, ਡੀਏ ਦੀਆਂ ਚਾਰ ਕਿਸ਼ਤਾਂ ਜਾਰੀ ਕਰੋ। ਇਹ ਸਰਕਾਰਾਂ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਪੰਜਾਬ ਦੇ ਮੁਲਾਜ਼ਮ ਪੈਨਸ਼ਨ ਸਾਂਝਾ।
ਜੀਵਾਂਗੇ ਜਾਂ ਮਰਾਂਗੇ, ਹੱਕ ਜਿਹਨਾਂ ਨੇ ਆਪਣੇ ਹੱਕ ਜਮਾਨੇ ਆਪਣੇ। ਲੋਕ ਮੁਲਾਜ਼ਮ ਏਕਤਾ ਜਿੰਦਾਬਾਦ, ਭੰਡਾਂ ਦੀ ਸਰਕਾਰ ਮਰਦਾਬਾਦ, ਮਾਸਟਰ ਦਾ ਮੁੰਡਾ ਮੁੱਖ ਮੰਤਰੀ ਮਰਦਾਬਾਦ। ਇਹ ਸਰਕਾਰਾਂ ਕਰਦੀ ਹੈ ਕੀ? ਇਹ ਸਰਕਾਰਾਂ ਕਰਦੀ ਹੈ ਕੀ? ਹੇਰਾ ਫੇਰੀ ਨਹੀਂ ਚਲੇਗੀ। ਉਹ ਕੱਪੜੇ ਦੁੱਧ ਵਰਗੇ ਬਾ ਦਿਲ ਕਾਲਾ ਇਹਨਾਂ ਦਾ। ਇਹ ਨਾ ਆਮ ਨੀ ਆਮ ਨਹੀਂ ਹੈਗੀ, ਇਹ ਖਾਸ ਬਣ ਗਈ ਹੈ, ਇਹ ਖਾਸ ਸਰਕਾਰ ਹੋ ਗਈ ਹੈ। ਇਹ ਪਹਿਲਾਂ ਆਮ ਸੀ। ਕਰੋ ਸਿਆਪਾ ਹਾਏ ਹਾਏ, ਪੁਰੀ ਸਾਹਿਬ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਭਗਵੰਤ ਮਾਮਾ ਦਾ ਮਾਮਾ।